ਪ੍ਰਸ਼ਾਦਾ ਅਜੇ ਵੀ ਭਾਂਡਿਆਂ ਦੇ ਵਿੱਚ ਵਧਿਆ ਪਿਆ ਸੀ। ਕਹਿੰਦੇ ਨੇ ਜਦੋਂ ਬਾਬਾ ਭਾਗ ਸਿੰਘ ਜੀ ਆਏ, ਪਤਾ ਲੱਗਾ ਅੱਜ ਦੀ ਗੱਲ ਦਾ, ਮਾਰ ਕੇ ਆਵਾਜ਼ ਬਾਬਾ ਵੀਰ ਸਿੰਘ ਜੀਆਂ ਨੂੰ ਲਾਇਆ ਛਾਤੀ ਦੇ ਨਾਲ। ਇੱਕ ਗੱਲ ਕਹਿਣ ਲੱਗੇ, ਕਹਿੰਦੇ ਵੀਰ ਸਿੰਘਾ, ਇੱਕ ਮਿਆਨ ਦੇ ਵਿੱਚ ਕਦੇ ਵਾਸਤੇ ਦੋ ਤਲਵਾਰਾਂ ਸਮਾਇਆ ਨਹੀਂ ਕਰਦੀਆਂ। ਗੁਰੂ ਪਿਆਰੀ ਖਾਲਸਾ ਸਾਧ ਸੰਗਤ, ਇੱਕ ਸ਼ਾਇਰ ਕਹਿੰਦਾ ਹੈ, ਜਿਉਂ ਤਿੱਖੀਆਂ ਦੋ ਤਲਵਾਰਾਂ ਦਾ ਇੱਕ ਮਿਆਨ 'ਚ ਸਮਾਉਣਾ ਔਖਾ ਹੈ, ਖਾਤਰ ਕਸ਼ਮੀਰੀ ਲੋਕਾਂ ਦੀ ਪਿਤਾ ਸ਼ਹੀਦ ਕਰਾਉਣਾ ਸੌਖਾ ਹੈ। ਸੌਂ ਸਕਦਾ ਹਰ ਕੋਈ ਫੁੱਲਾਂ ਤੇ, ਕੰਡਿਆਂ ਤੇ ਸੌਣਾ ਸੌਖਾ ਹੈ। ਪੁੱਤ ਕਲਗੀਧਰ ਦੇ ਚਾਰ ਮੂਏ, ਪੁੱਤ ਇੱਕ ਮਰਵਾਉਣਾ ਔਖਾ ਹੈ।
ਬੜਾ ਔਖਾ ਏ ਹੀਰੇ ਵਿੱਚ ਛੇਕ ਪਾਉਣਾ, ਕਿਸੇ ਇਲਮ ਦਾ ਔਖਾ ਉਸਤਾਦ ਹੋਣਾ। ਕਾਇਰਾਂ ਵਾਂਗ ਗੁਲਾਮੀ ਦੇ ਪਿੰਜਰੇ ਚੋਂ ਔਖਾ ਬੁਲਬੁਲਾਂ ਲਈ ਆਜ਼ਾਦ ਹੋਣਾ। ਸੁੱਖ ਗ੍ਰਹਿਸਤ ਦਾ ਛੱਡਣਾ ਬੜਾ ਔਖਾ, ਤੇ ਔਖਾ ਕੌਮ ਲਈ ਮਿਟਣਾ ਬਰਬਾਦ ਹੋਣਾ। ਗੱਲਾਂ ਸਾਰੀਆਂ ਸੱਚ ਨੇ ਖਾਲਸਾ ਜੀ, ਐ ਪਰ ਸਭ ਤੋਂ ਔਖਾ ਜੇ ਸਾਧ ਹੋਣਾ। ਐ ਪਰ ਸਭ ਤੋਂ ਔਖਾ ਜੇ ਸਾਧ ਹੋਣਾ।
ਬੰਦਾ ਹੋ ਕੇ ਬੰਦਗੀ ਨਾ ਕੀਤੀ, ਤਾਂ ਫਿਰ ਬੰਦਾ ਅਖਵਾਉਣ ਦਾ ਕੀ ਫਾਇਦਾ? ਸਾਧ ਹੋ ਕੇ ਮਨ ਨੂੰ ਸਾਧਿਆ ਨਾ, ਤਾਂ ਫਿਰ ਜਟਾਂ ਵਧਾਉਣ ਦਾ ਕੀ ਫਾਇਦਾ? ਉੱਚੇ ਵੇਖ ਕੇ ਕਿਸੇ ਦੇ ਮਹਿਲ ਸੋਹਣੇ, ਕੁੱਲੀ ਆਪਣੀ ਢਾਉਣ ਦਾ ਕੀ ਫਾਇਦਾ? ਆ ਕੇ ਸੰਗਤ ਵਿੱਚ ਸ਼ਾਂਤੀ ਨਾ ਮਾਣੇ, ਤਾਂ ਫਿਰ ਸੰਗਤ ਵਿੱਚ ਆਉਣ ਦਾ ਕੀ ਫਾਇਦਾ? ਤਾਂ ਫਿਰ ਸੰਗਤ ਵਿੱਚ ਆਉਣ ਦਾ ਕੀ ਫਾਇਦਾ?
ਸੱਚ ਹੈ, ਸਾਧ ਹੋਇਆ ਕਰਦਾ ਹੈ ਜਿਹਨੇ ਆਪਣੇ ਮਨ ਨੂੰ ਸਾਧਿਆ ਹੋਵੇ, ਕਿਉਂਕਿ ਗੁਰਬਾਣੀ ਵੀ ਕਹਿੰਦੀ ਹੈ, ਚਰਨ ਸਾਧ ਕੇ ਧੋਏ ਧੋਏ ਪੀਓ, ਪਰ ਗਾੜੀ ਸਵਾਲੀਆ ਚਿੰਨ੍ਹ, ਅਰਪ ਸਾਧ ਕਉ ਆਪਣਾ ਜੀਓ। ਤੇ ਜਿਹੜਾ ਤੇ ਸਾਧ ਜਿਹਨੇ ਆਪਣਾ ਮਨ ਉਸ ਸੱਚੇ ਪਰਵਰਦਗਾਰ ਨੂੰ ਬਖਸ਼ਿਆ ਹੋਵੇਗਾ, ਗੁਰੂ ਪਿਆਰੇ ਖਾਲਸਾ ਜੀ, ਉਹੀ ਸਾਧ ਅਖਵਾਉਣ ਦੇ ਯੋਗ ਹੋਇਆ ਕਰਦਾ ਹੈ। ਆਓ ਤੱਕਣਾ ਕਰੀਏ। ਆਏ ਬਾਬਾ ਭਾਗ ਸਿੰਘ ਜੀ, ਲਾ ਕੇ ਛਾਤੀ ਦੇ ਨਾਲ ਇਹ ਗੱਲ ਕਹਿਣ ਲੱਗੇ, ਕਹਿੰਦੇ ਵੀਰ ਸਿੰਘਾ, ਇੱਕ ਮਿਆਨ ਦੇ ਵਿੱਚ ਦੋ ਤਲਵਾਰਾਂ ਕਦੇ ਵਾਸਤੇ ਨਹੀਂ ਆ ਸਕਦੀਆਂ, ਇਸ ਕਰਕੇ ਅਸੀਂ ਤੈਨੂੰ ਹੁਕਮ ਕਰਦੇ ਹਾਂ ਕਿ ਤੂੰ ਪੂਰਾ ਹੋ ਗਿਆ, ਹੁਣ ਤੂੰ ਇੱਥੋਂ ਜਾ ਤੇ ਤੂੰ ਜਾ ਕੇ ਬਾਬਾ ਸਾਹਿਬ ਸਿੰਘ ਜੀ ਬੇਦੀ, ਜਿਹੜਾ ਹਿਮਾਚਲ ਪ੍ਰਦੇਸ਼ ਦੀ ਧਰਤੀ ਦੇ ਅੰਦਰ ਊਨੇ ਸ਼ਹਿਰ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦੇ ਕੋਲ ਚੱਲ ਜਾ। ਲੈ ਕੇ ਹੁਕਮ ਬਾਬਾ ਭਾਗ ਸਿੰਘ ਜੀਆਂ ਤੋਂ ਬਾਬਾ ਵੀਰ ਸਿੰਘ ਜੀ ਮਾਰਦੇ ਹੋਏ ਮੰਜ਼ਲਾਂ ਗੁਰੂ ਪਿਆਰੇ ਖਾਲਸਾ ਜੀ ਹਿਮਾਚਲ ਪ੍ਰਦੇਸ਼ ਦੀ ਧਰਤੀ ਊਨੇ ਸ਼ਹਿਰ ਦੇ ਵਿੱਚ ਪਹੁੰਚਦੇ ਨੇ। ਹੁਣ ਬਾਬਾ ਜੀ ਸਮਾਧੀ ਵਿੱਚ ਲੀਨ ਹੋਏ ਨੇ, ਜਾ ਕੇ ਬੈਠੇ ਸੰਗਤ ਦੇ ਵਿੱਚ। ਜਦੋਂ ਆਏ ਸਮਾਧੀ ਤੋਂ ਬਾਅਦ ਬਾਬਾ ਜੀ ਪੁੱਛਣ ਲੱਗੇ, ਕਹਿੰਦੇ ਬੱਚਿਆ ਤੇਰਾ ਨਾਮ ਕੀ ਹੈ? ਦੱਸਿਆ ਮੇਰਾ ਨਾਮ ਵੀਰ ਸਿੰਘ ਹੈ, ਪਿੰਡ ਮੇਰਾ ਗੱਗੋ ਬੁਗਾ ਹੈ, ਮੈਂ ਘਰੋਂ ਚੱਲ ਕੇ ਮੈਂ ਪੁਰੀ ਦੇ ਵਿੱਚ ਗਿਆ ਸੀ, ਉੱਥੋਂ ਬਾਬਾ ਭਾਗ ਸਿੰਘ ਹੋਣਾ ਨੇ ਮੈਨੂੰ ਤੁਹਾਡੇ ਕੋਲ ਭੇਜ ਦਿੱਤਾ ਹੈ। ਮੇਰੇ ਪਾਤਸ਼ਾਹ ਗੁਰੂ ਪਿਆਰੇ ਖਾਲਸਾ ਜੀ ਪੁੱਛਣ ਲੱਗੇ, ਬਾਬਾ ਸਾਹਿਬ ਸਿੰਘ ਜੀ, ਪੁੱਤਰਾ ਕੀ ਕਰਨਾ ਚਾਹੁੰਦਾ? ਕਹਿੰਦਾ ਜੀ ਮੈਂ ਸੇਵਾ ਕਰਨੀ ਚਾਹੁੰਦਾ ਹੈ। ਮੇਰੇ ਬਾਬਾ ਸਾਹਿਬ ਸਿੰਘ ਜੀ ਨੇ ਦੇ ਦਿੱਤਾ ਹੁਕਮ, ਕਹਿੰਦੇ ਆ ਪਈ ਹੈ ਗੈਂਤੀ, ਚੁੱਕ ਲੈ, ਜਾ ਕੇ ਪੱਥਰਾਂ ਨੂੰ ਕੱਟਣਾ ਹੈ। ਗੁਰੂ ਪਿਆਰੀ ਸਾਧ ਸੰਗਤ, ਬਾਬਾ ਜੀ ਦਾ ਮੰਨ ਕੇ ਹੁਕਮ ਬਾਬਾ ਵੀਰ ਸਿੰਘ ਲੈ ਕੇ ਗੈਂਤੀ ਪੱਥਰ ਕੱਟਦੇ ਨੇ। ਆਖਰ ਇੱਕ ਦਿਨ ਉਹ ਆਇਆ, ਗੈਂਤੀ ਪੱਥਰ ਤੋਂ ਤਿਲਕੀ, ਵੱਜੀ ਲੱਤ ਦੇ ਉੱਤੇ, ਹੋ ਗਿਆ ਬਹੁਤ ਵੱਡਾ ਜ਼ਖਮ। ਗੁਰੂ ਪਿਆਰੇ ਖਾਲਸਾ ਜੀ, ਪਰ ਜ਼ਖਮ ਦੀ ਪਰਵਾਹ ਬਾਬਾ ਵੀਰ ਸਿੰਘ ਜੀਆਂ ਨੇ ਨਹੀਂ ਕੀਤੀ। ਆਪਣੇ ਸਿਰ ਦਾ ਦਸਤਾਰ ਲਾਹ ਕੇ ਇੱਕ ਬੰਨਿਓਂ ਪਾੜ ਕੇ ਆਪਣੀ ਲੱਤ ਜਿਹੜੀ ਉਹ ਬੰਨ੍ਹ ਲਈ ਹੈ। ਇਤਿਹਾਸ ਦੱਸਦਾ ਹੈ ਪਾਕ ਪੈ ਗਈ, ਜ਼ਖਮ ਬਹੁਤ ਵੱਡਾ ਹੋ ਗਿਆ, ਇੱਥੋਂ ਤੱਕ ਕਿ ਲੱਤ ਵੱਢਣ ਦੇ ਲਾਗੇ ਗੁਰੂ ਪਿਆਰੇ ਖਾਲਸਾ ਜੀ ਪਹੁੰਚ ਗਈ। ਹੁਣ ਕਿਸੇ ਨੇ ਜਾ ਕੇ ਦੱਸਿਆ, ਕਹਿੰਦੇ ਬਾਬਾ ਜੀ ਜਿਹੜਾ ਤੁਹਾਡਾ ਸ਼ਰਧਾਲੂ ਵੀਰ ਸਿੰਘ ਹੈ, ਉਹਦੀ ਲੱਤ ਤੇ ਗੈਂਤੀ ਵੱਜੀ ਹੈ, ਬਹੁਤ ਵੱਡਾ ਜ਼ਖਮ ਹੋਇਆ ਹੈ। ਬਾਬਾ ਜੀ ਨੇ ਵੀਰ ਸਿੰਘ ਜੀਆਂ ਨੂੰ ਕੋਲ ਬੁਲਾਇਆ, ਆ ਕੇ ਬੈਠੇ ਨੇ, ਨਮਸਕਾਰ ਕੀਤੀ, ਪੁੱਛਿਆ ਲੱਤ ਤੇ ਕੀ ਗੱਲ ਹੋ ਗਈ ਹੈ? ਕਹਿੰਦੇ ਜੀ ਗੈਂਤੀ ਵੱਜ ਗਈ ਹੈ। ਬਾਬਾ ਜੀ ਕਹਿਣ ਲੱਗੇ, ਪੁੱਤਰਾ ਜੇ ਤੇਰੇ ਗੈਂਤੀ ਵੱਜ ਗਈ ਸੀ ਫਿਰ ਤੂੰ ਸੇਵਾ ਤੋਂ ਛੁੱਟੀ ਕਰ ਦੇਣੀ ਸੀ। ਐਸਾ ਬ੍ਰਹਮ ਗਿਆਨੀ ਕਹਿਣ ਲੱਗਾ, ਬਾਬਾ ਜੀ ਤੁਹਾਡਾ ਹੁਕਮ ਮੈਨੂੰ ਹੋਇਆ ਸੀ ਸੇਵਾ ਕਰਨ ਵਾਸਤੇ, ਸੇਵਾ ਤੋਂ ਹਟਣ ਵਾਸਤੇ ਆਪ ਜੀ ਦਾ ਹੁਕਮ ਨਹੀਂ ਸੀ ਗਿਆ, ਇਸ ਕਰਕੇ ਦਾਸ ਜਿਹੜਾ ਸੇਵਾ ਕਰਦਾ ਹੈ। ਬਾਬਾ ਜੀ ਹੋਏ ਖੁਸ਼, ਲਾਇਆ ਘੁੱਟ ਕੇ ਛਾਤੀ ਦੇ ਨਾਲ ਬਾਬਾ ਵੀਰ ਸਿੰਘ ਹੋਣਾਂ ਨੂੰ ਆਪਣੇ ਮੁਖੋਂ ਗੁਰੂ ਪਿਆਰੇ ਖਾਲਸਾ ਜੀ ਬਾਬਾ ਵੀਰ ਸਿੰਘ ਨੂੰ ਵਾਰ